ਦੇਖੋ, ਅੱਜ ਮੇਰਾ ਇੱਥੇ ਲੁਧਿਆਣੇ ਆਉਣ ਦੇ ਦੌਰੇ ਦੇ ਉੱਤੇ ਤਿੰਨ ਚਾਰ ਮਕਸਦ ਸੀ। ਇੱਕ ਤਾਂ ਸੀ ਕਿ ਸਾਰੇ ਪ੍ਰਸ਼ਾਸਨ ਦੇ ਨਾਲ ਪਹਿਲਾਂ ਇੱਕ ਵਾਰ ਇੰਟਰੋਡਕਸ਼ਨ ਹੋ ਜਾਵੇ। ਦੂਸਰਾ ਸੀਗਾ ਕਿ ਜੋ ਜੋ ਸਾਨੂੰ ਇਸ਼ੂਜ਼ ਆਉਂਦੇ ਨੇ, ਕਿ ਜਿੱਦਾਂ ਆਈਓ ਵਗੈਰਾ ਜਿਹੜੇ ਰਿਪੋਰਟ ਬਣਾ ਕੇ ਭੇਜਦੇ ਨੇ, ਉਹਨਾਂ ਦੇ ਬਾਰੇ ਡਿਸਕਸ਼ਨ ਸੀ। ਔਰ ਥਰਡ, ਹਲੇ ਮੈਂ ਜੇਲ੍ਹ ਜਾਣਾ ਵਿਜ਼ਿਟ ਕਰਨ ਦੇ ਲਈ ਔਰ ਉੱਥੇ ਇਨਮੇਟਸ ਨਾਲ ਮਿਲ ਕੇ ਕਿ ਉਹਨਾਂ ਨੂੰ ਕੀ ਕੀ ਜਿਹੜੀਆਂ ਪ੍ਰੋਬਲਮਸ ਆ ਰਹੀਆਂ ਨੇ ਜੇਲ੍ਹ ਦੇ ਅੰਦਰ, ਜਾਂ ਅਗਰ ਜਿਹੜੀਆਂ ਲੇਡੀਜ਼ ਉੱਥੇ ਹੈਗੀਆਂ ਨੇ, ਮੈਡੀਕਲ ਟਰੀਟਮੈਂਟ ਉਹਨਾਂ ਦਾ ਠੀਕ ਹੈ ਕਿ ਨਹੀਂ ਹੈ। ਐਂਡ ਸੈਕੰਡਲੀ, ਜਿਹੜੇ ਅੰਡਰ ਟ੍ਰਾਇਲਸ ਨੇ, ਉਹਨਾਂ ਦਾ ਕਿਸ ਤਰੀਕੇ ਦੇ ਨਾਲ ਅਸੀਂ ਹੈਲਪ ਕਰ ਸਕਦੇ ਹਾਂ ਕਿ ਉਹਨਾਂ ਦੇ ਫਾਸਟ ਟਰੈਕ ਦੇ ਉੱਤੇ ਉਹ ਟ੍ਰਾਇਲਸ ਨੂੰ ਪਾਇਆ ਜਾਵੇ ਤੇ ਉਹ ਜਿਹੜੀ ਮੁਸ਼ਕਲਾਂ ਨੇ ਉਹਨਾਂ ਨੂੰ ਘਟਾਇਆ ਜਾਵੇ। ਔਰ ਹਲੇ ਤੱਕ ਜਿਹੜੀ ਮੇਰੀ ਮੀਟਿੰਗ ਹੈਗੀ ਆ, ਪ੍ਰਸ਼ਾਸਨ ਦੇ ਨਾਲ ਹੋਈ ਹੈ, ਕਮਿਸ਼ਨਰ ਸਾਹਿਬ ਨੂੰ ਮਿਲੇ ਹਾਂ, ਉਹਨਾਂ ਨੂੰ ਮੈਂ ਆਪਣਾ ਦੱਸਿਆ ਕਿ ਕਮਿਸ਼ਨ ਦੇ ਵਿੱਚੋਂ ਸਾਨੂੰ ਕੀ ਕੀ ਪ੍ਰੋਬਲਮਸ ਆਉਂਦੀਆਂ ਨੇ, ਸਾਨੂੰ ਕਿਸ ਤਰੀਕੇ ਦੀ ਹੈਲਪ ਜਿਹੜੀ ਹੈ ਪੁਲਿਸ ਦੀ ਤਰਫ ਤੋਂ ਚਾਹੀਦੀ ਹੈ ਕੇਸਸ ਦੇ ਅੰਦਰ। ਜਿਸ ਤਰੀਕੇ ਦੇ ਨਾਲ ਕਿ ਆਈਓਸ ਦੀ ਪ੍ਰੋਬਲਮ ਆਉਂਦੀ ਹੈ ਕਦੇ ਕਦੇ ਵਿੱਚੋਂ, ਕਿ ਜੋ ਕੇਸ ਬਿਲਡ ਅਪ ਕਰਕੇ ਸਾਡੇ ਕੋਲ ਆਉਂਦੇ ਨੇ ਔਰ ਉਹਨਾਂ ਦੇ ਜਿਹੜੇ ਆਈਓਸ ਨੇ, ਉਹਨਾਂ ਨੂੰ ਟਾਈਮ ਤੇ ਆਉਣਾ ਚਾਹੀਦਾ ਔਰ ਆਈਓਸ ਨੂੰ ਖੁਦ ਪ੍ਰੈਜ਼ੈਂਟ ਹੋਣਾ ਚਾਹੀਦਾ। ਇਸ ਤਰੀਕੇ ਦੇ ਜਿਹੜੇ ਕੇਸਸ ਨੇ, ਔਰ ਇਹ ਵੀ ਰਿਕੁਐਸਟ ਕੀਤੀ ਹੈ ਕਿ ਕੇਸਸ ਜਿਹੜੇ ਸਾਡੇ ਕਿੰਨੀ ਵਾਰੀ ਹੁੰਦਾ ਕਿ ਜਿਹੜੇ ਉੱਥੇ ਨਹੀਂ ਪਹੁੰਚ ਸਕਦੇ ਕਮਿਸ਼ਨ ਦੇ ਵਿੱਚ ਔਰ ਲੱਗਦਾ ਕਿ ਦੂਰ ਹੈਗਾ, ਉਹ ਨਹੀਂ ਸਾਡੇ ਕੋਲ ਪਹੁੰਚਦੇ, ਤਾਂ ਇੱਥੇ ਕਿਸ ਤਰੀਕੇ ਦੇ ਨਾਲ ਪਹਿਲਾਂ ਉਹਨਾਂ ਦੀ ਕਾਉਂਸਲਿੰਗ ਕੀਤੀ ਜਾਣੀ ਚਾਹੀਦੀ ਹੈ। ਕਿੰਨੀ ਵਾਰੀ ਕਾਉਂਸਲਿੰਗ, ਇੱਕ ਵਾਰੀ, ਦੋ ਵਾਰੀ ਕਰਕੇ ਔਰ ਪੂਰੀ ਦੀ ਰਿਪੋਰਟ ਬਣਾ ਕੇ ਤਾਂ ਪੁਲਿਸ ਸਾਡੇ ਕੋਲ ਜਿਹੜੀ ਹੈ ਕਮਿਸ਼ਨ ਦੇ ਕੋਲ ਆਉਣੀ ਚਾਹੀਦੀ ਹੈ। ਇਹ ਸਾਰੇ ਕੇਸਸ ਡਿਸਕਸ ਕੀਤੇ ਨੇ ਔਰ ਹੁਣ ਜਿਹੜੀ ਆ ਸਾਡੀ ਜੇਲ੍ਹ ਦੀ ਵਿਜ਼ਿਟ ਹੈਗੀ ਆ, ਉਸ ਤੋਂ ਬਾਅਦ ਹੀ ਮੈਂ ਦੱਸ ਸਕਦੀ ਹਾਂ ਕਿ ਉੱਥੋਂ ਦੇ ਕੀ ਹਾਲਾਤ ਨੇ ਔਰ ਮੈਨੂੰ ਕੀ ਫੀਲ ਹੋਇਆ ਉੱਥੇ, ਕੀ ਕਮੀ ਹੈ, ਕੀ ਪੇਸ਼ੀ ਹੈ ਤੇ ਕਿਸ ਤਰੀਕੇ ਦੀ ਅਸੀਂ ਉੱਥੇ ਹੈਲਪ ਕਰ ਸਕਦੇ ਹਾਂ। ਹਾਲੇ ਤੱਕ ਮੇਰੀ ਜਿਹੜੀ ਜੇਲ੍ਹ ਵਿਜ਼ਿਟਸ ਹੈਗੀਆਂ ਨੇ, ਅੰਮ੍ਰਿਤਸਰ ਸਾਹਿਬ ਦੀ ਹੋ ਚੁੱਕੀ ਹੈ, ਰੋਪੜ ਹੋ ਚੁੱਕੀ ਹੈ ਔਰ ਹੁਣ ਇਹ ਥਰਡ ਹੈਗੀ ਆ। ਇਸੇ ਤਰੀਕੇ ਦੇ ਨਾਲ ਪੈਨ ਪੰਜਾਬ ਮੈਂ ਸਾਰੀ ਜੇਲ੍ਹ ਦੀ ਵਿਜ਼ਿਟ ਕਰਾਂਗੇ। ਔਰ ਅੰਮ੍ਰਿਤਸਰ ਜਦੋਂ ਮੈਂ ਗਈ ਹਾਂ, ਉੱਥੇ ਸਾਡੇ ਕੋਲ ਜਿਹੜੇ ਬਜ਼ੁਰਗ ਮਹਿਲਾ ਸੀ ਉੱਥੇ, ਉਹਨਾਂ ਦੀਆਂ ਕੁਝ ਇਸ਼ੂਜ਼ ਹੈਗੀਆਂ ਸੀਗੀਆਂ ਕਿ ਉਹ ਕਾਫੀ ਦੇਰ ਤੋਂ ਅੰਡਰ ਟ੍ਰਾਇਲ ਚੱਲ ਰਹੀਆਂ ਨੇ, ਜਿਨ੍ਹਾਂ ਦੀ ਏਜ 70 75 ਵੀ ਹੈਗੀ ਸੀ, ਉਹਨਾਂ ਨੂੰ ਨਹੀਂ ਹੋਣਾ ਚਾਹੀਦਾ। ਉਹ ਕੇਸ ਅਸੀਂ ਪੁੱਟ ਅਪ ਕੀਤੇ ਨੇ। ਫਿਰ ਰੋਪੜ ਜੇਲ੍ਹ ਦੇ ਅੰਦਰ ਜਦੋਂ ਆਉਂਦੇ ਸੀ, ਉੱਥੇ ਸੀ 32 ਗਰਲ ਸੀਗੀਆਂ, ਜਿਹੜੀਆਂ ਕਿ ਕਿਸੇ ਇੰਪਲੋਇਮੈਂਟ ਜਿਹੜੀ ਸੀਗੀ ਕਿਸੇ ਇਮੀਗ੍ਰੇਸ਼ਨ ਆਫਿਸ ਦੇ ਅੰਦਰ ਜਾਂ ਕਿਸੇ ਕਾਲ ਸੈਂਟਰ ਦੇ ਅੰਦਰ ਸੀ। ਉਹ ਜਿਹੜੇ ਕਾਲ ਸੈਂਟਰ ਦੇ ਇਮੀਗ੍ਰੇਸ਼ਨ ਆਫਿਸ ਸੀਗੇ, ਉਹ ਟੋਟਲ ਫਰਾਡ ਨਿਕਲੇ ਔਰ ਜਦੋਂ ਪੁਲਿਸ ਨੇ ਰੇਡ ਕੀਤੀ, ਆਫਿਸ ਵੀ ਬੰਦ ਹੋਏ ਤੇ ਅਰੈਸਟ ਵੀ ਪਈ, ਲੇਕਿਨ ਨਾਲ ਦੇ ਨਾਲ ਜਿੰਨੇ EMPLOYE ਸੀਗੇ, ਉਹ ਵੀ ਸਾਰੇ ਦੇ ਸਾਰੇ ਅਰੈਸਟ ਹੋ ਗਏ। ਉਹਦਾ ਕਾਰਨ ਇੱਕੋ ਹੀ ਸੀਗਾ। ਉਹ ਗਰਲਸ ਦੇ ਅਰੈਸਟ ਹੋਣ ਦਾ ਇਹ ਸੀ ਕਿ ਜਦੋਂ ਉਹਨਾਂ ਨੇ ਆ ਕੇ ਉਸ ਕੰਪਨੀ 'ਚ ਕੰਮ ਕਰਨਾ ਸ਼ੁਰੂ ਕੀਤਾ, ਉਹਨਾਂ ਦੇ ਕੋਲ ਕੋਈ ਜੌਬ ਕੰਟਰੈਕਟ ਨਹੀਂ ਸੀ।
ਕੋਈ EMPLOYMENT card ਨਹੀਂ ਸੀ। ਤੇ ਲਾਅ ਕਿੱਦਾਂ ਦੇਖਦਾ ਹੈ ਕਿ ਜਿੰਨੀ ਵੀ ਅਗਰ ਇਹ ਇੱਦਾਂ ਦੇ ਹੈ ਜਿਨ੍ਹਾਂ ਦੇ ਕੋਲ EMPLOYMENT card ਨਹੀਂ ਹੈ, ਕੋਈ ਕੰਟਰੈਕਟ ਨਹੀਂ ਹੈ, they are hand in glove with the company. ਅਗਰ ਕੰਪਨੀ ਨੇ ਫਰਾਡ ਕੀਤਾ, ਜਿੰਨੇ ਵੀ ਲੋਕੀ ਉੱਥੇ ਕੰਮ ਕਰ ਰਹੇ, ਸਾਰੇ ਫਰਾਡ ਹੁੰਦੇ ਨੇ। ਇਸ ਕਰਕੇ ਉਹਨਾਂ ਨੂੰ ਅਰੈਸਟ ਕੀਤਾ ਗਿਆ। ਪਰ ਵੇਅਰ ਇਸ ਰਿਐਲਿਟੀ ਕੀ ਸੀਗੀ? ਰਿਐਲਿਟੀ ਇਹ ਸੀਗੀ ਕਿ ਯੰਗ ਬੱਚੇ ਨੇ, ਉਹ ਦੇਖਦੇ ਨੇ ਕਿ ਤਨਖਾਹ ਕਾਫੀ ਅੱਛੀ ਦੇ ਰਹੇ ਨੇ, 50,000, 60,000, 70,000 ਰੁਪਏ ਤਨਖਾਹ ਦੇ ਰਹੇ ਨੇ। ਉਹਨਾਂ ਨੇ ਵਿਦਆਊਟ ਕੰਟਰੈਕਟ ਕੀਤੇ ਹੋਏ ਉੱਥੇ ਕੰਮ ਕਰਨਾ ਸ਼ੁਰੂ ਕਰ ਦਿੱਤਾ। ਕਈ ਵਾਰੀ EMPLOYERS ਵੀ ਜਾਣ ਬੁੱਝ ਕੇ ਵੀ ਕੰਟਰੈਕਟ ਨਹੀਂ ਦਿੰਦੇ। ਇਸ ਕਰਕੇ ਉਹ ਜਿਹੜੇ ਗਰਲ ਸੀ, ਉਹ they are under arrest. ਉਹਨਾਂ ਦੀ ਅਸੀਂ ਕਾਫੀ ਸਹਾਇਤਾ ਕਰ ਰਹੇ ਹਾਂ, ਲੀਗਲ ਏਡ ਪ੍ਰੋਵਾਈਡ ਕਰ ਰਹੇ ਹਾਂ ਕਮਿਸ਼ਨ ਦੀ ਤਰਫ ਤੋਂ ਵੀ। ਉਹਨਾਂ ਨੂੰ ਲਾਇਰਸ ਜਿਹੜੇ ਨੇ, ਉਹਨਾਂ ਨੇ ਹਾਇਰ ਵੀ ਕੀਤੇ ਨੇ, ਕੋਈ ਕੰਪਨੀ ਲਾਇਰਸ ਨੇ ਵੀ ਦਿੱਤੇ ਨੇ ਉਹਨਾਂ ਨੂੰ ਕਰਨ ਦੇ ਲਈ। ਉਹਨਾਂ ਦੀ ਜਿਹੜੀ ਕੱਲ੍ਹ ਹੀਅਰਿੰਗ ਹੈ, ਕੋਸ਼ਿਸ਼ ਇਹ ਹੋਏਗੀ ਕਿ ਜਿਹੜੇ ਉਹਨਾਂ ਦੀ ਜਿਹੜੀ ਪੁੱਟ ਅਪ ਕਰਦੇ ਨੇ ਕੇਸ, ਕਿਸ ਤਰੀਕੇ ਨਾਲ ਲਾਇਰਸ ਪੁੱਟ ਅਪ ਕਰਦੇ ਨੇ, ਉਹਨਾਂ ਦੀ ਜ਼ਰੂਰ ਜਲਦੀ ਰਿਲੀਜ਼ ਕੀਤਾ ਜਾਏਗਾ। ਤਾਂ ਅਸੀਂ we are trying to help from the commission as much as we can. ਔਰ ਇਸੇ ਤਰੀਕੇ ਨਾਲ ਮੈਂ ਇਹ ਵੀ ਕਰਦੀ ਹਾਂ ਕਿ ਜਿੰਨੀਆਂ ਵੀ ਯੰਗ ਗਰਲਸ ਨੇ ਜਾਂ ਯੰਗ ਬॉयਜ਼ ਵੀ ਨੇ, ਬੱਚੇ ਨੇ, ਉਹ ਕਦੇ ਵੀ ਕਿਸੇ ਐਸੇ ਚੀਜ਼ ਦੇ ਰੈਕਟ ਦੇ ਅੰਦਰ ਨਾ ਫਸ ਜਾਣ। ਐਵਰੀ ਟਾਈਮ ਜਦੋਂ ਤੁਸੀਂ ਕਿਤੇ ਵੀ ਨੌਕਰੀ ਕਰਨ ਜਾਂਦੇ ਹੋ, ਜਦ ਤੱਕ ਤੁਹਾਡੇ ਕੋਲ ਜੌਬ ਕੰਟਰੈਕਟ ਨਹੀਂ ਹੈ ਔਰ ਜੌਬ ਦੇ ਲਈ EMPLOYMENT card ਤੁਹਾਡੇ ਕੋਲ ਨਹੀਂ ਹੈ, ਕੰਪਨੀ ਦੇ ਅੰਦਰ ਕੰਮ ਕਰਨਾ ਨਹੀਂ ਸ਼ੁਰੂ ਕਰ ਦੇਣਾ ਚਾਹੀਦਾ ਇਸ ਲਾਲਚ ਦੇ ਅੰਦਰ ਕਿ ਸਾਡੀ ਜਿਹੜੀ ਸੈਲਰੀ ਬਹੁਤ ਅੱਛੀ ਜਾ ਰਹੀ ਹੈ। ਤਾਂ ਇਸ ਤਰੀਕੇ ਦੇ ਨਾਲ ਕਮਿਸ਼ਨ ਆਪਣਾ ਫਰਜ਼ ਨਿਭਾ ਰਿਹਾ। ਦੂਜਾ ਹੈਗਾ ਜਿਹੜੇ ਸਾਡੇ ਓਲਡ ਪੇਰੈਂਟਸ ਨੇ, ਬੜੇ ਕੇਸਿਸ ਆ ਰਹੇ ਨੇ ਜਿਹੜੇ ਕਿ ਓਲਡ ਪੇਰੈਂਟਸ ਨੂੰ ਘਰੋਂ ਕੱਢ ਦਿੰਦੇ ਨੇ ਜਦੋਂ ਆਪਣੀ ਪ੍ਰਾਪਰਟੀ ਉਹ ਜਿਹੜੇ ਬੱਚਿਆਂ ਦੇ ਨਾਂ ਚਲੀ ਜਾਂਦੀ ਹੈ। ਔਰ ਉਹ ਕੇਸਿਸ ਨੇ ਵੀ ਅਸੀਂ ਐਸਡੀਐਮ ਸਾਹਿਬ ਨਾਲ ਵੀ ਮੀਟਿੰਗ ਕਰ ਰਹੇ ਹਾਂ, ਡੀਸੀ ਸਾਹਿਬ ਦੇ ਨਾਲ ਵੀ ਤੇ ਇੱਥੇ ਵੀ ਪੁਲਿਸ ਪ੍ਰਸ਼ਾਸਨ ਦੇ ਨਾਲ ਵੀ, ਕਿ ਇਸ ਤਰੀਕੇ ਦੇ ਪੇਰੈਂਟ ਜਿਹੜੇ ਸੜਕਾਂ ਤੇ ਫਿਰ ਰਹੇ ਨੇ ਜਾਂ ਬੁੱਢੇ ਆਸ਼ਰਮ ਦੇ ਵਿੱਚ ਚਲੇ ਜਾਂਦੇ ਨੇ ਜਾਂ ਗੁਰਦੁਆਰਿਆਂ 'ਚ ਆਸ਼ਰਮ ਲੈਂਦੇ ਨੇ ਜਾ ਕੇ, ਉਹਨਾਂ ਸਭ ਨੂੰ ਜਿਹੜਾ ਉਹਨਾਂ ਦੇ ਘਰ ਬਹਾਲ ਕੀਤਾ ਜਾਣਾ ਚਾਹੀਦਾ। ਪੇਰੈਂਟਸ ਦੀ ਇਹ ਉਮਰ ਨਹੀਂ ਆ ਕਿ ਜਾ ਕੇ ਉਹ ਸੜਕਾਂ ਤੇ ਰੁਲਣ ਜਾਂ ਕਿਤੇ ਹੋਰ ਜਾ ਕੇ ਰੁਲਣ। ਇਹ ਕਿਉਂ ਹੋ ਰਿਹਾ? ਕਿਉਂਕਿ ਪੇਰੈਂਟਸ ਆਪਣੇ ਜਿੰਦਾ ਜੀ ਬੱਚਿਆਂ ਦੇ ਮੋਹ ਦੇ ਅੰਦਰ ਪੂਰੀ ਦੀ ਪੂਰੀ ਪ੍ਰਾਪਰਟੀ ਉਹਨਾਂ ਨੂੰ ਦੇ ਦਿੰਦੇ ਨੇ। ਹੁਣ ਅੱਗੇ ਬੱਚੇ ਕੀ ਕਰਦੇ ਨੇ ਕਿ ਸਾਡੀਆਂ ਆਪਣੀਆਂ ਫੈਮਲੀਜ਼ ਹੋ ਗਈਆਂ ਨੇ, ਅਸੀਂ ਉਹਨਾਂ ਨੂੰ ਲੁੱਕ ਆਫਟਰ ਕਰੀਏ ਕਿ ਤੁਹਾਨੂੰ ਲੁੱਕ ਆਫਟਰ ਕਰੀਏ? ਇਹ ਹਰ ਇੱਕ ਬੱਚੇ ਦੇ ਲਈ ਵਾਰਨਿੰਗ ਹੋਣੀ ਚਾਹੀਦੀ ਹੈ ਕਿ ਲੀਗਲੀ ਅਸੀਂ ਉਹਨਾਂ ਦੇ ਨਾਲ ਖੜ੍ਹੇ ਹਾਂ, ਪੇਰੈਂਟਸ ਦੇ ਨਾਲ। ਅਗਰ ਉਹ ਆਪਣੇ ਪੇਰੈਂਟਸ ਨੂੰ ਨਹੀਂ ਲੁੱਕ ਆਫਟਰ ਕਰਦੇ ਜਾਂ ਉਹਨਾਂ ਨੂੰ ਨਹੀਂ ਘਰ ਦੇ ਅੰਦਰ ਠੀਕ ਤਰੀਕੇ ਨਾਲ, ਚਾਹੇ ਉਹਨਾਂ ਦੀ ਮੈਡੀਕਲ ਏਡ ਹੈ, ਚਾਹੇ ਉਹਦਾ ਖਾਣੇ ਪੀਣੇ ਦਾ ਹੈ, ਤੇ ਅਸੀਂ ਉਹਨਾਂ ਦੀ ਜਿਹੜੀ ਪ੍ਰਾਪਰਟੀ ਹੈ ਉਹ ਰਿਵਰਸ ਵੀ ਕਰਵਾਵਾਂਗੇ। ਉਹ ਜਿਹੜੀ ਪ੍ਰਾਪਰਟੀ ਜੋ ਦੇ ਚੁੱਕੇ ਨੇ, ਜਿਸ ਦੇ ਸਿਰ ਦੇ ਉੱਤੇ ਕਹਿੰਦੇ ਨੇ ਕਿ ਸਾਨੂੰ ਹੁਣ ਤੁਹਾਡੇ ਕੋਲੋਂ ਕੁਝ ਨਹੀਂ ਚਾਹੀਦਾ, ਉਹ ਸਾਰਾ ਰਿਵਰਸ ਵੀ ਹੋ ਸਕਦਾ ਹੈ। ਇਹ ਕਦੇ ਵੀ ਨਹੀਂ ਕਰਨਾ ਚਾਹੀਦਾ ਔਰ ਪੇਰੈਂਟਸ ਨੂੰ ਵੀ ਆਪਣੇ ਰਹਿੰਦੇ ਹੋਏ ਸਾਰੀ ਦੀ ਸਾਰੀ ਪ੍ਰਾਪਰਟੀ ਆਪਣੇ ਬੱਚਿਆਂ ਦੇ ਨਾਂ ਤੇ ਨਹੀਂ ਕਰਨੀ ਚਾਹੀਦੀ। ਸੋ ਓਲਡ ਪੇਰੈਂਟਸ ਨੂੰ ਲੈ ਕੇ ਵੀ ਅਸੀਂ ਕੇਸ ਕਰ ਰਹੇ ਹਾਂ, ਸੋਲਵ ਕਰ ਰਹੇ ਹਾਂ, ਯੰਗ ਬੱਚਿਆਂ ਨੂੰ ਲੈ ਕੇ ਵੀ ਕਰ ਰਹੇ ਹਾਂ। ਔਰ ਕਾਫੀ ਸਾਰੀਆਂ ਜਿਹੜੀਆਂ ਆ ਰਹੀਆਂ ਨੇ ਸਾਨੂੰ ਮੁਸ਼ਕਿਲ ਆ ਰਹੀਆਂ ਨੇ, ਉਹ ਲਿਵਿੰਗ ਰਿਲੇਸ਼ਨਸ਼ਿਪ ਦੀਆਂ ਵੀ ਬੜੀਆਂ ਆ ਰਹੀਆਂ ਨੇ।
ਉਹਨਾਂ ਕੇਸਾਂ ਦੇ ਅੰਦਰ ਵੀ ਅਸੀਂ ਹੈਲਪ ਕਰ ਰਹੇ ਹਾਂ ਵੀ ਕਿਸ ਤਰੀਕੇ ਦੇ ਨਾਲ ਉਹ ਜਿਹੜੀ ਲੜਕੀ ਹੈ ਉਹਦੀ ਹੈਲਪ ਕੀਤੀ ਜਾਏ ਕਿ ਜਿਹਨੂੰ ਕਿ 2-4 ਸਾਲ ਮੁੰਡਾ ਰਹਿ ਕੇ ਉਹਦੇ ਨਾਲ ਉਹਨੂੰ ਫਿਰ ਛੱਡ ਕੇ ਚਲਾ ਜਾਂਦਾ ਹੈ, ਉਹਦੇ ਉੱਤੇ ਲੀਗਲ ਕਾਰਵਾਈ ਅਸੀਂ ਕੀ ਕਰ ਸਕਦੇ ਹਾਂ। ਐਟ the moment legal ਜਿਹੜੀ ਹੈਗੀ ਹੈ ਹੈਲਪ, ਉਹ ਕੁਝ ਖਾਸ ਜ਼ਿਆਦਾ ਨਹੀਂ ਹੁੰਦੀ, ਕਿਉਂਕਿ ਦੋਨੇ ਬੱਚੇ ਅਡਲਟ ਨੇ, ਕੰਸੈਂਸ਼ੂਅਲੀ ਰਹਿ ਰਹੇ ਨੇ, ਇੱਕ ਦੂਜੇ ਦੀ ਆਪਣੀ ਅੰਡਰਸਟੈਂਡਿੰਗ ਦੇ ਨਾਲ ਇੱਕ ਦੂਜੇ ਦੇ ਨਾਲ ਰਹਿ ਰਹੇ ਨੇ। ਲੇਕਿਨ ਇਹਦੇ ਅੰਦਰ ਮੇਰੀ ਤਰਫ ਤੋਂ ਮੈਨੂੰ ਲੱਗਦਾ ਕਿ ਲੀਗਲੀ ਕੁਝ ਅਮੈਂਡਮੈਂਟਸ ਦੀ ਲੋੜ ਹੈ। ਇਹਨਾਂ ਦੇ ਲਈ ਅਸੀਂ ਉਹਨਾਂ ਦੀ ਦੇਖ ਰਹੇ ਹਾਂ ਕਿੱਦਾਂ ਹੈਲਪ ਕਰ ਸਕਦੇ ਹਾਂ, ਪੁਲਿਸ ਪ੍ਰਸ਼ਾਸਨ ਨਾਲ ਮਿਲ ਕੇ ਕਿ ਕਿਸ ਤਰੀਕੇ ਦੇ ਨਾਲ ਉਹ ਲੜਕੇ ਨੂੰ ਸਮਝਾਇਆ ਜਾ ਸਕੇ, ਕਾਉਂਸਲਿੰਗ ਕੀਤੀ ਜਾ ਸਕੇ, ਉਹ ਸਭ ਦੇਖ ਰਹੇ ਹਾਂ। ਬਾਕੀ ਜੇਲ੍ਹ ਦੀ ਤੁਹਾਨੂੰ ਮੈਂ ਦੱਸ ਦਿੱਤਾ ਕਿ ਜੋ ਇੱਥੋਂ ਦੌਰਾ ਹੋਏਗਾ, ਇੱਥੋਂ ਦੇਖਦੇ ਹਾਂ ਕਿ ਜੇਲ੍ਹ ਦੇ ਅੰਦਰ ਕੀ ਕਮੀਆਂ ਨੇ ਤੇ ਕਿੱਦਾਂ ਅਸੀਂ ਉਹਨਾਂ ਦੀ ਹੈਲਪ ਕਰ ਸਕਦੇ ਹਾਂ।
ਮੈਮ, ਇੱਕ ਰੇਪ ਕੇਸਿਸ ਕਾਫੀ ਵੱਧ ਰਹੇ ਨੇ।
ਮੈਮ, ਸੁਪਰੀਮ ਕੋਰਟ ਦੀ ਇੰਸਟਰਕਸ਼ਨ ਹੈ ਵੀ ਜਿਹੜੇ ਬੱਚੇ ਪੇਰੈਂਟਸ ਨੂੰ ਕੱਢਦੇ ਨੇ, ਉਹ ਰਜਿਸਟਰੀ ਹੋ ਜਾਂਦੀ ਹੈ। ਉਹ ਅਗਰ 180 ਕੇਸ ਹਜੇ ਵੀ ਲੁਧਿਆਣੇ ਪੈਂਡਿੰਗ ਹੈ ਡੀਸੀ ਕੋਰਟ ਦੇ ਵਿੱਚ, ਤੁਸੀਂ ਇਹਨਾਂ ਕੋਲ ਡਾਟਾ ਮੰਗੋਗੇ, ਦੱਸਣਗੇ। ਉਹਦੇ 'ਚ ਇਹ ਵੀ ਏਡੀਸੀ ਕੋਲ ਪਾਵਰ ਹੈ, ਐਸਡੀਐਮ ਕੋਲ ਪਾਵਰ ਹੈ, ਸਬ ਡਿਵੀਜ਼ਨ ਮੈਜਿਸਟ੍ਰੇਟ ਕੋਲ, ਬਟ ਉਹਦੇ ਬਾਵਜੂਦ ਇਹ ਕਾਰਵਾਈ ਨਹੀਂ ਕਰਦੇ। ਸਾਡੇ ਕੋਲ ਟਾਈਮ ਨਹੀਂ, ਟਾਈਮ ਸ਼ਾਰਟ ਹੈ, ਅਸੀਂ ਜਾ ਨਹੀਂ ਸਕਦੇ। ਉਹਦੇ ਕਾਰਨ ਮਾਪੇ ਨੂੰ ਬੜੀ ਪਰੇਸ਼ਾਨੀ ਆਉਂਦੀ ਹੈ। ਜਿਹੜੇ ਪੇਰੈਂਟਸ ਆਉਂਦੇ ਨਾ ਇਹਨਾਂ ਨੂੰ ਕਹਿਣ ਵਾਸਤੇ ਵੀ ਸਾਨੂੰ ਬੱਚਿਆਂ ਨੇ ਕੱਢਤਾ, ਲੀਗਲੀ ਸਾਨੂੰ ਅੰਦਰ ਭਜਾਓ, ਉਹ ਨਹੀਂ ਜਾਣ ਦਿੰਦੇ। ਇਹਨਾਂ ਕੋਲ ਪਾਵਰ ਹੀ ਨਹੀਂ, ਜਾਂਦੇ ਨਹੀਂ, ਏਡੀਸੀ ਐਸਡੀਐਮ ਜਾਂਦੇ ਨਹੀਂ।
ਨਹੀਂ, ਦੇਖੋ, ਐਦਾਂ ਆ, ਆਪਾਂ ਗੱਲ ਕਰਦੇ ਫੈਕਟਸ ਦੇ ਉੱਤੇ, ਠੀਕ ਹੈ, ਕਿ ਜਿੰਨੇ ਕੇਸ ਮੇਰੇ ਕੋਲ ਆਏ ਨੇ ਕਿ ਆ ਰਹੇ ਨੇ, ਅਸੀਂ ਪੁਲਿਸ ਪ੍ਰਸ਼ਾਸਨ ਦੇ ਧਿਆਨ 'ਚ ਲਿਆ ਰਹੇ ਹਾਂ, ਉਹ ਕੇਸ ਡੈਫੀਨੇਟਲੀ ਪੂਰੇ ਅਟੈਂਡ ਕੀਤੇ ਜਾ ਰਹੇ ਨੇ, ਡੈਫੀਨੇਟਲੀ ਪੂਰੇ ਅਟੈਂਡ ਕੀਤੇ ਜਾ ਰਹੇ ਨੇ, ਚਾਹੇ ਐਸਡੀਐਮ ਦੇ ਥਰੂ, ਚਾਹੇ ਡੀਸੀ ਆਫਿਸ ਦੇ ਥਰੂ, ਪੁਲਿਸ ਪ੍ਰਸ਼ਾਸਨ ਦੇ ਥਰੂ। ਜੋ ਮੇਰੇ ਕੋਲ, ਸਾਡੇ ਕੋਲ ਪ੍ਰਸ਼ਾਸਨ ਦੇ ਸਿਸਟਮ ਹੈ ਕੇਸ, ਉਹ ਪੂਰੇ ਦੇ ਪੂਰੇ ਅਟੈਂਡ ਕੀਤੇ ਜਾ ਰਹੇ ਨੇ।
ਮੈਮ, ਇੱਕ ਰੇਪ ਕੇਸਿਸ ਦੀ ਜੇ ਗੱਲ ਕਰੀਏ ਤਾਂ ਹੁਣ ਜੇ ਅਗਸਤ ਦੇ 20 ਦਿਨ ਹੋ ਗਏ ਨੇ, 20 ਦਿਨਾਂ ਦੇ ਵਿੱਚ 15 ਰੇਪ ਕੇਸਿਸ ਆ ਚੁੱਕੇ ਨੇ ਲੁਧਿਆਣਾ ਸ਼ਹਿਰ ਦੇ ਵਿੱਚੋਂ। ਅਕਿਊਜ਼ਡ ਅਰੈਸਟ ਵੀ ਹੁੰਦੇ ਨੇ, ਬਟ ਇਹ ਕੰਮ ਨਹੀਂ ਹੋ ਰਿਹਾ। ਇਹਨੂੰ ਵੂਮਨ ਸੇਫਟੀ ਨੂੰ ਲੈ ਕੇ ਤੁਹਾਡੇ ਕੀ ਐਫਰਟਸ ਨੇ?
ਦੇਖੋ, ਵੂਮਨ ਸੇਫਟੀ ਨੂੰ ਲੈ ਕੇ ਬਹੁਤ ਵੱਡਾ ਇੱਕ ਬਹੁਤ ਸੀਰੀਅਸ ਮੁੱਦਾ ਹੈ। I agree with you ਕਿ ਰੇਪ ਕੇਸਸ ਵਧੇ ਵੀ ਨੇ, ਲੇਕਿਨ ਰੇਪ ਕੇਸਸ ਜਿਹੜੇ ਵੀ ਮਤਲਬ ਜੋ ਧਾਰਾ ਲੱਗਣੀ ਚਾਹੀਦੀ ਹੈ, ਅਰੈਸਟ ਹੁੰਦੀ ਹੈ, ਹੁੰਦੀ ਵੀ ਹੈ ਜੀ, ਉਹਦੇ ਅੰਦਰ ਹੁੰਦੀ ਵੀ ਹੈ ਇਹ ਚੀਜ਼ ਦੀ। ਲੇਕਿਨ ਮੈਂ ਇੱਕ ਰੇਪ ਨੂੰ ਲੈ ਕੇ ਮੈਂ ਇੱਕ ਗੱਲ ਕਹਿਣਾ ਚਾਹੁੰਦੀ ਹਾਂ ਸਾਰਿਆਂ ਨੂੰ। ਬੜੇ ਲੋਕੀ ਨੇ ਜਿਹੜੇ ਕਹਿ ਦਿੰਦੇ ਨੇ ਜੀ ਕੁੜੀ ਨੇ ਕੱਪੜੇ ਘੱਟ ਪਾਏ ਨੇ, ਉਹ ਅਟਰੈਕਸ਼ਨ ਇੱਦਾਂ, ਉਹਦੇ ਕੰਮ ਦੇ ਤਰੀਕੇ ਨਹੀਂ ਹੈ, ਉਹਦੀ ਬੋਲਬਾਣੀ ਠੀਕ ਨਹੀਂ ਹੈ, ਉਹ ਇਨਵਾਈਟ ਕਰਦੇ ਨੇ ਇਹ ਚੀਜ਼ਾਂ ਨੂੰ। ਤੁਸੀਂ ਮੈਨੂੰ ਦੱਸੋ, ਤੁਹਾਨੂੰ ਸਭ ਨੂੰ ਸੁਣਿਆ ਕਿ ਜਿਹੜਾ ਕੋਲਕਾਤਾ ਦਾ ਕੇਸ ਹੋਇਆ ਹੁਣ, ਉਹਦੇ 'ਚ ਕੁੜੀ ਦਾ ਕੀ ਕਸੂਰ ਸੀ? ਉਹਦੇ ਕੱਪੜੇ ਵੀ ਪੂਰੇ ਪਾਏ ਸੀ, ਉਹਦੇ ਤੇ ਕੋਈ ਗਲਤ, ਉਹਦੇ ਕੋਈ ਚਟਕ ਪਟਕ ਨਹੀਂ ਸੀ, ਉਹਦੇ ਤੇ ਸਟੈਥੋਸਕੋਪ ਪਾਇਆ ਸੀ ਲੋਕਾਂ ਦੀ ਜ਼ਿੰਦਗੀ ਬਚਾਉਣ ਦੇ ਲਈ, ਲੇਕਿਨ ਉਹਦੇ ਨਾਲ ਵੀ ਇਹ ਕੇਸ ਹੋਇਆ। ਈਵਨ ਕਿ ਮੋਲੈਸਟੇਸ਼ਨ ਯੂਨੀਫਾਰਮ 'ਚ ਵੀ ਬੰਦੇ ਜਿਹੜੇ ਹੁੰਦੇ ਨੇ ਉਹਨਾਂ ਦੇ ਨਾਲ ਵੀ ਹੁੰਦੀ ਹੈ, ਉਹਨਾਂ 'ਚ ਤਾਂ ਕੋਈ ਕਮੀ ਨਹੀਂ ਹੁੰਦੀ। 3 ਸਾਲ ਦਾ ਬੱਚੇ ਨਾਲ ਰੇਪ ਹੋਇਆ, 3 ਸਾਲ ਦੇ ਬੱਚੇ ਨੂੰ ਤਾਂ ਪਤਾ ਵੀ ਨਹੀਂ ਕਿ ਰੇਪ ਕੀ ਚੀਜ਼ ਹੈ। ਹੁਣ ਅਸੀਂ ਕੀ ਕਹੀਏ? ਅਸੀਂ ਕਿਸੇ ਨੂੰ, ਕੁੜੀਆਂ ਨੂੰ ਬਲੇਮ ਕਰੀਏ ਕਿ ਤੁਸੀਂ ਇਨਵਾਈਟ ਕਰਦੇ ਹੋ ਇਹੋ ਜਿਹੀਆਂ ਚੀਜ਼ਾਂ ਨੂੰ, ਕਿ ਆਪਣੇ ਆਪ ਨੂੰ ਸਮਾਜਿਕ ਤੌਰ ਦੇ ਉੱਤੇ, ਮੋਰਲ ਤੌਰ ਦੇ ਉੱਤੇ ਅਸੀਂ ਆਪਣੇ ਆਪ ਨੂੰ ਬਲੇਮ ਕਰੀਏ ਕਿ ਸਾਡੇ ਮੋਰਲ ਜਿਹੜਾ ਆ ਇੰਨਾ ਗਿਰ ਚੁੱਕਿਆ ਸਮਾਜ ਦੇ ਅੰਦਰ ਕਿ ਇਸ ਤਰੀਕੇ ਦੇ ਦਰਿੰਦੇ ਵੀ ਜਿਹੜੇ ਨੇ ਫਿਰਦੇ ਨੇ। ਲੇਕਿਨ ਮੈਂ ਤੁਹਾਨੂੰ ਇੱਕ ਗੱਲ ਦੱਸ ਸਕਦੀ ਹਾਂ ਕਿ ਪੁਲਿਸ ਪ੍ਰਸ਼ਾਸਨ ਦੀ ਤਰਫ ਤੋਂ ਕੋਈ ਕਮੀ ਨਹੀਂ ਇਹੋ ਜਿਹੇ ਦਰਿੰਦਿਆਂ ਨੂੰ ਫੜ ਕੇ ਕਰਨ ਦੇ ਲਈ।
ਮੈਮ, ਕੇਸ ਜਿਹੜੇ
ਇਹ ਕੇਸਿਸ ਜਿਹੜੇ ਮੈਕਸਿਮਮ ਆਉਂਦੇ ਨੇ, ਇਹ ਜਿਹੜੇ ਲੇਬਰ ਬਾਰਡਰਸ ਨੇ, ਉਹਨਾਂ ਦੇ ਵਿੱਚੋਂ ਜ਼ਿਆਦਾ ਕੇਸਿਸ ਆਉਂਦੇ ਨੇ ਤੇ ਕਈ ਵਾਰ ਇਹ ਮੈਟਰ ਰੇਜ਼ ਵੀ ਕੀਤਾ ਗਿਆ ਤੇ ਪਹਿਲਾਂ ਇਹ ਕਿਹਾ ਗਿਆ ਸੀਗਾ ਕਿ ਅਵੇਅਰਨੈਸ ਡਰਾਈਵ ਦੁਆਰਾ ਕੀਤੀਆਂ ਜਾਣਗੀਆਂ, ਬਟ ਕੋਈ ਇਹ ਜਿਹੇ ਐਫਰਟਸ ਨਹੀਂ ਹੋਏ on ground.
No, this is wrong, this is wrong. Awareness program ਚੱਲ ਰਹੇ ਨੇ ਜੀ, ਸਾਡੇ ਕਮਿਸ਼ਨ ਦੀ ਤਰਫ ਤੋਂ ਅਵੇਅਰਨੈਸ ਪ੍ਰੋਗਰਾਮ ਚੱਲਣ ਲੱਗੇ ਨੇ। ਅਸੀਂ ਹੁਣੇ ਸਭ ਡਿਸਕਸ ਕਰਦੇ ਹਾਂ ਕਿ ਅਵੇਅਰਨੈਸ ਪ੍ਰੋਗਰਾਮਸ ਅਸੀਂ ਇੱਕ ਸਾਂਝ ਕੇਂਦਰ ਦੇ ਵੀ ਹੈਲਪ ਲੈ ਕੇ, ਬਾਕੀ ਹੋਰ ਪ੍ਰਸ਼ਾਸਨ ਦੀ ਵੀ ਹੈਲਪ ਲੈ ਕੇ ਅਵੇਅਰਨੈਸ ਪ੍ਰੋਗਰਾਮ ਅਸੀਂ ਡਿਸਟ੍ਰਿਕਟ ਟੂ ਡਿਸਟ੍ਰਿਕਟ ਚਲਾਵਾਂਗੇ ਇਸ ਚੀਜ਼ ਨੂੰ।
ਮੈਮ, ਜਿਸ ਤਰ੍ਹਾਂ ਰੇਪ ਕੇਸਸ ਵੱਧ ਰਹੇ ਨੇ, ਜਿਹੜੇ ਅਕਿਊਜ਼ਡ ਫੜੇ ਜਾਂਦੇ ਨੇ, ਉਹਨਾਂ ਨੂੰ ਸਜ਼ਾ ਜ਼ਰੂਰ ਮਿਲਦੀ ਹੈ, ਬਟ ਕੋਈ ਇੱਕ ਐਗਜ਼ਾਮਪਲ ਸੈੱਟ ਨਹੀਂ ਹੁੰਦੀ। ਆਉਣ ਵਾਲੇ ਸਮੇਂ ਦੇ ਵਿੱਚ ਕੀ ਲੱਗਦਾ ਕਿ ਕਾਨੂੰਨ ਜਿਹੜਾ ਹੋਰ ਸਖਤ ਹੋਣਾ ਚਾਹੀਦਾ, ਜਿੱਦਾਂ ਫਾਸਟ ਟਰੈਕ ਕੋਰਟਸ ਦੇ ਜ਼ਰੀਏ ਇਹਨਾਂ ਦੀ ਸੁਣਵਾਈ ਜਲਦੀ ਹੋਵੇ ਔਰ ਕੁਝ ਅਜਿਹੀਆਂ ਸਜ਼ਾਵਾਂ ਦਿੱਤੀਆਂ ਜਾਣ ਜਿਹਦੇ ਨਾਲ ਸਮਾਜ ਦੇ ਵਿੱਚ ਇੱਕ ਐਗਜ਼ਾਮਪਲ ਸੈੱਟ ਹੋਵੇ ਔਰ ਇਦਾਂ ਦੇ ਦਰਿੰਦੇ ਜਿਹੜੇ ਨੇ ਅਜਿਹੇ ਕੰਮ ਨਾ ਕਰ ਸਕਣ?
I totally agree with you. ਇਹ ਜਿਹੜੀ ਚੀਜ਼ ਹੈਗੀ ਹੈ, ਇਹਦੇ ਲਈ ਫਾਸਟ ਟਰੈਕ ਜਿਹੜਾ ਸਿਸਟਮ ਹੋਣਾ ਚਾਹੀਦਾ, ਨਾ ਕਿ ਜਿਹੜਾ ਰੇਪਿਸਟ ਆ ਉਹ 2 ਸਾਲ ਲਈ, 3 ਸਾਲ ਲਈ ਜੇਲ੍ਹ 'ਚ ਬੈਠਾ ਆਰਾਮ ਦੇ ਨਾਲ, ਉਹ ਸਭ ਨਹੀਂ ਹੋਣਾ ਚਾਹੀਦਾ। ਇਹ ਜਿਹੜੇ ਕੇਸ ਨੇ ਜ਼ਰੂਰ ਫਾਸਟ ਟਰੈਕ ਤੇ ਹੋਣੇ ਚਾਹੀਦੇ ਨੇ ਔਰ ਕੋਰਟ ਦੇ ਹੁਣ ਆਰਡਰ ਵੀ ਹੋ ਚੁੱਕੇ ਨੇ ਕਿ ਇਹ ਜਿਹੜੇ ਫਾਸਟ ਟਰੈਕ ਤੇ ਚੱਲਣਗੇ ਕੇਸ ਔਰ ਐਗਜ਼ੈਂਪਲਰੀ ਇਹਨਾਂ ਨੂੰ ਪਨਿਸ਼ਮੈਂਟ ਵੀ ਦਿੱਤੀ ਜਾਏਗੀ ਸਰ।
ਮੈਡਮ, ਜਿਹੜੇ ਕੇਸ ਚੱਲ ਰਹੇ ਨੇ, ਇਹਨਾਂ ਦੀ ਸੁਣਵਾਈ ਕਿਸ ਤਰ੍ਹਾਂ, ਜਿਵੇਂ ਹੁਣ ਲੋਕ ਅਦਾਲਤ ਲੱਗਦੀ ਹੈ, ਉਹਨਾਂ 'ਚ ਭੁਗਤਾਈ ਜਾਂਦੇ ਨੇ ਕੇਸ, ਕੀ ਲੱਗਦਾ ਤੁਸੀਂ ਵੀ ਇਸ ਤਰ੍ਹਾਂ ਦੇ ਕੁਝ ਕਰੋਗੇ ਉਪਰਾਲੇ ਜੀ?
ਦੇਖੋ, ਨਹੀਂ, ਲੋਕ ਭਲਾਈ ਦੇ ਅੰਦਰ ਜਿਹੜੇ ਵੀ ਕੋਰਟ ਲੱਗਦਾ ਇਸ ਟਾਈਮ, ਸਾਡੇ ਵੀ ਕਮਿਸ਼ਨ 'ਚ ਕੋਰਟ ਲੱਗਦਾ ਹੈ, ਅਸੀਂ ਰੇਪ ਦਾ ਨਹੀਂ, ਬਾਕੀ ਅਗਰ ਮੈਰਿਟਲ ਡਿਸਕੋਰਡ ਹੈ ਜਾਂ ਕਿ ਡੋਮੈਸਟਿਕ ਵਾਇਲੈਂਸ ਹੈ ਜਾਂ ਵੈਸੇ ਵੀ ਅਗਰ ਮਾਪਿਆਂ ਦਾ ਥੋੜ੍ਹਾ ਤੁਹਾਨੂੰ ਮੈਂ ਦੱਸਿਆ ਉਹ ਹੈ, ਉਹ ਅਸੀਂ ਜ਼ਰੂਰ ਕਾਉਂਸਲਿੰਗ ਕਰਦੇ ਹਾਂ। ਕਾਉਂਸਲਿੰਗ ਕਰਨ ਤੋਂ ਬਾਅਦ ਇੱਕ ਸੈਸ਼ਨ, ਦੋ ਸੈਸ਼ਨ ਦੇਖਦੇ ਹਾਂ ਕਿ ਸਾਰੇ ਸਮਝ ਗਏ ਕਿੱਦਾਂ ਚੱਲ ਰਿਹਾ। Rape cases and all, court has to handle this.
ਕਈ ਕੁਝ ਕੇਸਿਸ ਹੁੰਦੇ ਨੇ ਜਿਹਦੇ ਵਿੱਚ father is a rapist, right? ਉਹ ਆਪਣੇ ਬੱਚਿਆਂ ਦੇ ਰੇਪ ਕਰਦੇ ਨੇ। ਉਹ ਕੇਸਿਸ ਦੇ ਵਿੱਚ ਕਮਿਸ਼ਨ ਨੂੰ ਕੀ ਪ੍ਰੋਬਲਮਸ ਆਉਂਦੀ ਹੈ, ਚੈਲੰਜਸ ਫੇਸ ਹੁੰਦੇ ਨੇ? ਕਿਉਂਕਿ ਕਈ ਵਾਰ ਉਹ ਉਹਦੀ ਵਾਈਫ ਜਾਂ ਜੋ ਵਿਕਟਿਮ ਦੇ ਮਦਰ ਨੇ, ਉਹ ਅੱਗੇ ਇਸ ਮੈਟਰ ਨੂੰ ਨਹੀਂ ਲੈ ਕੇ ਆਉਂਦੇ।
No, no. This is purely on the statement of the victim.
ਹਾਂਜੀ।
ਅਗਰ ਉਹ ਮਾਈਨਰ ਬੱਚਾ ਹੈ ਤਾਂ ਵੀ ਸਾਡਾ ਚਾਈਲਡ ਕਮਿਸ਼ਨ ਉਹ ਰੋਲ ਪਲੇ ਕਰਦਾ। ਅਗਰ ਕੋਈ ਦੂਸਰੇ, ਮੇਰੇ ਕੋਲ ਆਏ ਪਿਛਲੇ ਹਫਤੇ ਮੇਰੇ ਕੋਲ ਦੋ ਕੇਸ ਇਹੋ ਜਿਹੇ ਆਏ ਨੇ ਜਿਹੜੇ ਕਿ ਲੜਕੀ ਨੇ ਆਪਣੇ ਫਾਦਰ ਨੂੰ ਬਲੇਮ ਕੀਤਾ ਹੈ। So it is immediate action on that. Father will be arrested, it will be put up the court and exemplary punishment should be given.
Ma'am, ਇੱਕ ਮਾਮਲਾ ਤੁਹਾਡੇ ਕੋਲ ਚੱਲ ਰਿਹਾ ਸੀਗਾ ਜੀ ਪਿਛਲੇ ਦਿਨੀ, ਪ੍ਰੀਤੀ ਸ਼ਰਮਾ ਬਰਖਲਾਫ ਸ਼ਕਤੀ ਵਾਲੀਆ ਖਿਲਾਫ। ਉਹਦੇ ਵਿੱਚ ਤੁਸੀਂ ਆਦੇਸ਼ ਕੀਤਾ ਕਿ 376 ਔਰ IT act ਦਾ ਇੱਥੇ ਮਾਮਲਾ ਦਰਜ ਹੋਇਆ ਲੁਧਿਆਣਾ ਹਾਈ ਕੋਰਟ 'ਚ। ਤੇ ਮੈਮ, ਜਿਹੜੇ ਕੰਪਲੇਨੈਂਟ ਨੇ, ਉਹਨਾਂ ਦਾ ਕਹਿਣਾ ਵਾ ਕਿ ਪੁਲਿਸ ਖੁਦ ਉਹਨਾਂ ਨੂੰ ਅਰੈਸਟ ਕਰਨ ਵਾਸਤੇ ਨਾਲ ਲੈ ਕੇ ਗਈ ਔਰ ਅਰੈਸਟ ਕਰਨ ਤੋਂ ਬਾਅਦ ਪੁਲਿਸ ਨੇ ਉਹਨਾਂ ਨੂੰ ਛੱਡ ਦਿੱਤਾ, ਆਰੋਪੀ ਫਰਾਰ ਕਰਤਾ।
ਨਹੀਂ, ਦੇਖੋ, ਐਸਾ ਕੁਝ ਨਹੀਂ ਹੁੰਦਾ। ਕਿਹੜੀ ਧਾਰਾ ਦੇ ਅੰਦਰ ਅਰੈਸਟ ਹੋਇਆ, ਬੇਲੇਬਲ, ਨਾਨ ਬੇਲੇਬਲ, ਇਹ ਸਾਰਾ ਦੇਖਣਾ ਪੈਂਦਾ।
ਠੀਕ ਹੈ।
ਆਰੋਪ ਹੈ ਜੀ, ਪੁਲਿਸ ਨੇ ਪਕੜ ਕੇ ਛੱਡ ਦਿੱਤਾ।
ਨਹੀਂ, ਐਦਾਂ ਨਹੀਂ। ਦੇਖੋ, ਅਸੀਂ ਐਦਾਂ ਨਹੀਂ ਕਹਿ ਸਕਦੇ ਕਿ ਪੁਲਿਸ ਨੇ ਕੋਈ ਕੰਮ ਨਹੀਂ ਕੀਤਾ, ਫੜਿਆ ਤੇ ਛੱਡਤਾ। ਅਗਰ ਕਿਸੇ ਨੇ ਫੜਿਆ ਔਰ ਕੇਸ ਚੱਲ ਰਿਹਾ ਆ, ਉਹ ਕੋਈ ਡਰਾਮਾ ਜਾਂ ਦਿਖਾਵੇ ਲਈ ਨਹੀਂ ਕੀਤਾ ਗਿਆ। ਕੇਸ ਪਾਇਆ ਵੀ ਗਿਆ, ਅਰੈਸਟ ਹੋਇਆ ਵੀ ਹੈ, ਲੇਕਿਨ ਕੇਸ ਦੀ ਸੀਰੀਅਸਨੈਸ ਕਿੰਨੀ ਹੈ ਉਹਦੇ ਅੰਦਰ ਔਰ ਕਿਹੜੀ ਧਾਰਾ ਲੱਗੀ ਉਹਦੇ ਅੰਦਰ।
ਮੈਮ, ਇੱਕ ਲੁਧਿਆਣਾ ਵਰਗੇ ਸ਼ਹਿਰਾਂ ਦੇ ਵਿੱਚ, ਜਿੱਦਾਂ ਜਿਹੜੇ ਮੈਟਰੋ ਸਿਟੀ ਹੈਗੇ ਨੇ, ਬਹੁਤ ਸਾਰੀਆਂ ਕੁੜੀਆਂ ਜਿਹੜੀਆਂ ਯੂਪੀ, ਬਿਹਾਰ ਤੋਂ ਲਿਆਈ ਜਾਂਦੀਆਂ ਨੇ ਇੱਥੇ ਤੇ ਇੱਥੋਂ ਖਰੀਦੋ ਫਰੋਖਤ ਕੀਤੀ ਜਾਂਦੀ ਹੈ। ਇੱਥੋਂ ਤੱਕ ਕਿ ਕੇਸ ਰਜਿਸਟਰ ਤੱਕ ਨਹੀਂ ਹੁੰਦੇ। ਲੁਧਿਆਣੇ ਤੋਂ ਹਰ ਸਾਲ ਸੈਂਕੜੇ ਬੱਚੇ ਲਾਪਤਾ ਹੁੰਦੇ ਆ, ਖਾਸ ਕਰਕੇ 16 17 ਸਾਲ ਦੀ ਏਜ 'ਚ, ਖਾਸ ਕਰਕੇ ਲੜਕੀਆਂ। ਤਾਂ ਉਹਨਾਂ ਨੂੰ ਲੈ ਕੇ ਕੁਝ ਕਰ ਰਹੇ ਹੋ ਤੁਸੀਂ ਇਸ ਤੇ ਮੋਨੀਟਰਿੰਗ, ਕੋਈ ਕਾਰਵਾਈ?
ਆਫ ਕੋਰਸ, ਪੁਲਿਸ ਕੋਲ ਸਾਰਾ ਡਾਟਾ ਹੈ ਜੀ ਇਸ ਚੀਜ਼ ਦਾ।
ਪਰ ਪੁਲਿਸ ਮੈਮ ਬਹੁਤ ਸਾਰੇ ਮਾਮਲੇ 'ਚ ਮਾਮਲੇ ਵੀ ਰਜਿਸਟਰ ਨਹੀਂ ਕਰਦੀ, ਕਿਉਂਕਿ ਡਾਟਾ ਮੇਨਟੇਨ ਨਹੀਂ ਹੋ ਪਾਉਂਦਾ, ਕਿਉਂਕਿ ਪੁਲਿਸ ਫੋਰਸ ਬਹੁਤ ਘੱਟ ਹੈ ਤੇ ਇਸ ਕਰਕੇ ਦਿੱਕਤ ਆਉਂਦੀ।
ਪੁਲਿਸ ਫੋਰਸ ਘੱਟ ਹੈ, ਇਹਦਾ ਮਤਲਬ ਇਹ ਨਹੀਂ ਹੈ ਕਿ ਸਮਾਜ ਦੀ ਸੇਫਟੀ ਜਿਹੜੀ ਹੈ ਉਹਨੂੰ ਦਰਖਾਸਤ ਕੀਤਾ ਜਾਵੇ, ਠੀਕ ਹੈ? ਇਹ ਨਹੀਂ ਹੋਏਗਾ। ਪੁਲਿਸ ਫੋਰਸ ਅਗਰ ਘੱਟ ਹੈ, ਜਿੱਥੇ ਪੰਜ ਬੰਦੇ ਹੋਣੇ ਚਾਹੀਦੇ, ਚਾਹੇ ਦੋ ਹੋਣਗੇ, ਲੇਕਿਨ ਜਿਹੜੇ ਉਹ ਦੋ ਵੀ ਹੋਣਗੇ ਨਾ, they will never compromise on that. I don't agree with that.
Thank you.
Thank you, thank you very much. ਬਹੁਤ ਮਿਹਰਬਾਨੀ। Thank you, thank you.